ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਮੀਟਿੰਗ ਕਰਕੇ ਸੁਖਬੀਰ ਸਿੰਘ ਬਾਦਲ ਤੋਂ ਜਵਾਬ ਮੰਗਿਆ। 15 ਦਿਨ ਦਾ ਸਮਾਂ ਦਿੱਤਾ ਕਿ 15 ਦਿਨ ਦੇ ਅੰਦਰ ਅੰਦਰ ਉਹਨਾਂ ਦੇ ਵੱਲੋਂ ਜਵਾਬ ਦਿੱਤਾ ਜਾਵੇ। ਦੱਸੀ ਕਿ ਬਾਗੀ ਧੜੇ ਦੇ ਵੱਲੋਂ ਇੱਕ ਅਰਜ਼ੀ ਦਿੱਤੀ ਸੀ, ਜਿਸ ਦੇ ਵਿੱਚ ਕੁਝ ਨੁਕਤੇ ਉਹਨਾਂ ਦੇ ਵੱਲੋਂ ਲਿਖੇ ਸੀ, ਜਿਸ ਦੇ ਉੱਪਰ ਉਹਨਾਂ ਨੇ ਮਾਫੀ ਮੰਗੀ ਸੀ ਤੇ ਉੱਥੇ ਦੱਸਦੀ ਕਿ ਹੁਣ ਉਸ ਅਰਜ਼ੀ ਦੇ ਉੱਪਰ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਤੇ ਸੁਖਬੀਰ ਸਿੰਘ ਬਾਦਲ ਦੇ ਕੋਲੋਂ ਸਪਸ਼ਟੀਕਰਨ ਮੰਗਿਆ ਹੈ, ਜਵਾਬ ਮੰਗਿਆ ਗਿਆ, 15 ਦਿਨ ਦਾ ਸਮਾਂ ਦਿੱਤਾ ਹੈ। ਜਿਸ ਤੋਂ ਬਾਅਦ Virsa Singh Valtoha ਦੇ ਨਾਲ ਵੀ ਜਿਹੜੀ ਹੈ ਗੱਲਬਾਤ ਹੋਈ ਹੈ, ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ। ਤੁਸੀਂ ਵੀ ਸੁਣੋ Virsa Singh Valtoha, ਜੋ ਕਿ ਸ਼੍ਰੋਮਣੀ Akali Dal ਦੇ ਲੀਡਰ ਨੇ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ।
ਤਾਂ ਵਲਟੋਹਾ ਸਾਹਿਬ, ਕੀ ਰਿਐਕਸ਼ਨ ਹੈ ਤੁਹਾਡਾ ਅੱਜ ਸੁਖਬੀਰ ਸਿੰਘ ਬਾਦਲ ਨੂੰ ਸਿੰਘ ਸਾਹਿਬਾਨ ਦੇ ਵੱਲੋਂ ਜਿਹੜਾ ਹੈ ਸਪਸ਼ਟੀਕਰਨ ਮੰਗਿਆ ਗਿਆ, 15 ਦਿਨ ਦਿੱਤੇ ਗਏ ਹੈ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ ਔਰ ਖਾਸ ਕਰਕੇ ਸਿੱਖ ਕੌਮ ਵਾਸਤੇ, ਹਰ ਸਿੱਖ ਵਾਸਤੇ, ਔਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਸੇ ਦੇ ਵੀ ਹੱਕ 'ਚ ਜਾਂ ਕਿਸੇ ਨੂੰ ਵੀ ਤਲਬੀਆ ਦਾ ਹੁਕਮਨਾਮਾ ਜਾਰੀ ਹੁੰਦਾ ਆ ਜਾਂ ਹੁਕਮ ਹੁੰਦਾ, ਆਦੇਸ਼ ਹੁੰਦਾ ਆ, ਤੇ ਉਹ ਹਰੇਕ ਸਿੱਖ ਨੂੰ ਪ੍ਰਵਾਨ ਕਰਨਾ ਚਾਹੀਦਾ ਹੈ। ਔਰ ਜੇ ਅੱਜ ਜਥੇਦਾਰ ਸਾਹਿਬਾਨ ਨੇ ਜਿਹੜੀ ਇੱਕ ਉਹਨਾਂ ਕੋਲੇ ਅਰਜ਼ੀ ਗਈ ਸੀਗੀ, ਕੁਛ ਆਗੂ ਸਾਹਿਬਾਨ ਨੇ ਜਿਹੜੀ ਲਿਖਤੀ ਸ਼ਿਕਾਇਤ ਕਹਿ ਲਈਏ, ਅਰਜ਼ੀ ਕਹਿ ਲਈਏ, ਜਥੇਦਾਰ ਸਾਹਿਬਾਨ ਨੂੰ ਦਿੱਤੀ ਸੀਗੀ, ਉਹਦੇ ਉੱਤੇ ਉਹਨਾਂ ਨੇ ਸਿੱਖ ਪਰੰਪਰਾਵਾਂ ਦੇ ਮੁਤਾਬਕ ਕਾਰਵਾਈ ਕਰਦਿਆਂ ਹੋਇਆਂ ਜਿਹੜੇ ਉਹਦੇ ਵਿੱਚ ਦੋਸ਼ ਲਾਏ ਗਏ ਸੀਗੇ, ਉਹਨਾਂ ਬਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਕੋਲੋਂ ਜਿਹੜਾ 15 ਦਿਨ ਦੇ ਵਿੱਚ ਸਪਸ਼ਟੀਕਰਨ ਮੰਗਿਆ ਆ, ਔਰ ਉਹ ਸਪਸ਼ਟੀਕਰਨ ਜਿਹੜਾ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਔਰ ਇੱਕ ਸਿੱਖ ਦੀ ਭਾਵਨਾ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਆ, ਉਹ ਉਹਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਨਿਮਰਤਾ ਸਹਿਤ ਸਿਰ ਝੁਕਾ ਕੇ ਜਿਹੜਾ ਆ ਉਹ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਦਿੱਤਾ ਜਾਏਗਾ।
ਤਾਂ ਜਿੱਥੇ ਵਲਟੋਹਾ ਸਾਹਿਬ ਅੱਜ ਸਿੰਘ ਸਾਹਿਬਾਨ ਦੇ ਵੱਲੋਂ ਮੀਟਿੰਗ ਕੀਤੀ ਗਈ, ਸਪਸ਼ਟੀਕਰਨ ਮੰਗਿਆ ਗਿਆ, ਉੱਥੇ ਹੀ ਦੋ ਮੀਟਿੰਗਾਂ ਹੋਰ ਹੋਈਆਂ ਨੇ। ਇੱਕ Akali Dal ਦੀ ਮੀਟਿੰਗ ਹੁੰਦੀ ਹੈ ਤੇ ਇੱਕ Akali Dal ਦਾ ਦੂਸਰਾ ਧੜਾ ਜੋ ਕਹਿੰਦੇ ਸਾਨੂੰ ਬਾਗੀ ਨਾ ਕਹੋ, ਉਹਨਾਂ ਦੀ ਵੀ ਮੀਟਿੰਗ ਹੋਈ ਹੈ, ਉਹਨਾਂ ਦੇ ਵੱਲੋਂ ਵੀ ਮੀਟਿੰਗ ਕੀਤੀ ਜਾ ਰਹੀ ਹੈ। ਤੇ ਇਹ ਸਭ ਨੂੰ ਕਿਵੇਂ ਵੇਖ ਰਹੇ ਹੋ ਜੋ ਅੱਜ ਫਿਲਹਾਲ Akali Dal ਦੇ ਵਿੱਚ ਹਾਲਾਤ ਬਣੇ ਹੋਏ ਹੈ?
ਚਲੋ, ਮੀਟਿੰਗਾਂ Akali Dal ਤੋਂ ਜਿਹੜਾ ਵੀ ਕੋਈ ਸੱਜਣ ਦੂਰ ਜਾਂਦਾ ਆ, ਇਹ ਅੱਜ ਦੀ ਨਹੀਂ, ਬੜੇ ਲੰਬੇ ਸਮੇਂ ਤੋਂ ਜਦੋਂ ਦੀ ਮੇਰੇ ਵਰਗਿਆਂ ਨੇ ਹੋਸ਼ ਸੰਭਾਲੀ, ਅਸੀਂ ਇਹੀ ਕੁਝ ਦੇਖਦੇ ਰਹੇ ਹਾਂ।
ਇਹ ਸਪਲਿਟ ਗਰੁੱਪ ਜਿਹੜੇ ਨੇ ਉਹ ਬਣਦੇ ਰਹਿੰਦੇ ਨੇ ਜਾਂ ਕੁਝ ਸੱਜਣ ਆਪਣੀ ਡਫਲੀ ਜਿਹੜੀ ਹੈ ਵੱਖਰੀ ਵਜਾਉਂਦੇ ਰਹਿੰਦੇ ਨੇ। ਹੁਣ ਵੀ ਉਹ ਸੱਜਣ ਵਜਾ ਰਹੇ ਨੇ ਤੇ ਉਹ ਉਹਨਾਂ ਦਾ ਅਧਿਕਾਰ ਹੈ, ਜੋ ਮਰਜ਼ੀ ਕਰ ਸਕਦੇ, ਹਰ ਕੋਈ ਆਜ਼ਾਦ ਹੈ। ਪਰ ਸ਼੍ਰੋਮਣੀ Akali Dal ਆਪਦੇ ਸਿਧਾਂਤ ਤੇ ਜਿਹੜੀ ਇੱਕ ਸੋਚ ਹੈ, ਜਿਸ ਸੋਚ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ Akali Dal ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿਰਜਿਆ ਗਿਆ ਸੀਗਾ, ਔਰ ਅੱਜ ਦੇ ਪ੍ਰਧਾਨ ਦਾ ਤੇ ਉਹਦੀ ਲੀਡਰਸ਼ਿਪ ਦਾ ਇਹੀ ਕੋਸ਼ਿਸ਼ ਹੈ ਕਿ ਉਹਦੇ ਉੱਤੇ ਪਹਿਰਾ ਦਿੱਤਾ ਜਾਵੇ। ਔਰ ਕੁਝ ਸੱਜਣ ਜਿਹੜੇ ਨੇ ਉਹ ਦਿੱਲੀ ਦੇ ਅੱਗੇ ਸਿਰ ਝੁਕਾ ਕੇ ਕੇਵਲ ਰਾਜਸੀ ਸੱਤਾ ਦੀ ਖਾਤਰ ਜਿਹੜਾ ਅੱਗੇ ਵਧਣਾ ਚਾਹੁੰਦੇ ਸੀਗੇ, ਤੇ ਜੇ ਉਹਨਾਂ ਦੇ ਉਹ ਅੱਗੇ ਵਧਣ ਦੇ ਵਿੱਚ ਕੋਈ ਰੁਕਾਵਟ ਬਣੇ ਹੈ ਤੇ ਉਹ ਫਿਰ ਜਿਹੜਾ ਹੈ ਅਗਲੇ ਪਾਸੇ ਇਸ ਪਾਸੇ ਨੂੰ ਤੁਰੇ ਨੇ, ਮੀਟਿੰਗਾਂ ਕਰਦੇ ਨੇ, ਜੰਮ ਜੰਮ ਕੇ ਕਰਨ। ਉਹ ਇਹ ਜੀ ਸਾਨੂੰ ਤਾਂ ਉਸ ਗੱਲ ਦਾ ਕੋਈ ਇਤਰਾਜ਼ ਨਹੀਂ। ਅਸੀਂ ਤੇ ਇਹੀ ਕਹਾਂਗੇ ਕਿ ਸ਼੍ਰੋਮਣੀ Akali Dal ਨੇ ਤੁਹਾਨੂੰ ਬਹੁਤ ਕੁਝ ਦਿੱਤਾ ਆ, ਬਹੁਤ ਮਾਣ ਦਿੱਤਾ ਆ, ਸਿੱਖ ਸੰਗਤ ਨੇ ਦਿੱਤਾ ਆ, ਪੰਜਾਬੀਆਂ ਨੇ ਦਿੱਤਾ ਆ, ਤੇ ਪੰਜਾਬੀਆਂ ਨੂੰ, ਸਿੱਖ ਕੌਮ ਨੂੰ ਸਮਰਪਿਤ ਹੋ ਕੇ ਰਹੋ। ਔਰ ਉਸ ਪਾਰਟੀ ਜਿਹਨੂੰ ਤੁਸੀਂ ਮਾਂ ਪਾਰਟੀ ਵੀ ਕਹਿੰਦੇ ਜੇ, ਉਹਦੀ ਚੜ੍ਹਦੀ ਕਲਾ ਵਾਸਤੇ ਕੰਮ ਕਰੋ। ਬੇਗਾਨਿਆਂ ਦੇ ਢਾਏ ਚੜ੍ਹ ਕੇ ਅਜਿਹੀਆਂ ਕੋਸ਼ਿਸ਼ਾਂ ਨਾ ਕਰੋ ਕਿ ਜਿਹਦੇ ਨਾਲ ਤੁਹਾਡੀ ਮਾਂ ਪਾਰਟੀ ਨੂੰ ਜਿਹੜੀ ਹੈ ਕਿਸੇ ਵੀ ਰੂਪ 'ਚ ਢਾਹ ਲੱਗੇ ਜਾਂ ਕਿਸੇ ਤਰ੍ਹਾਂ ਦੀ ਕੋਈ ਚਰਚਾ ਇਹੋ ਜਿਹੀ ਹੋਵੇ ਕਿ Akali Dal ਵਿੱਚ ਆਹ ਕੁਛ ਚੱਲ ਰਿਹਾ।
ਵਲਟੋਹਾ ਸਾਹਿਬ, ਅੱਜ ਜਿਹੜੇ ਬਾਗੀ ਧੜੇ ਨੇ ਉਹਨਾਂ ਦਾ ਵੀ ਬਿਆਨ ਆਇਆ, ਉਹ ਕਹਿੰਦੇ ਅਸੀਂ ਤਾਂ Akali Dal ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ, Akali Dal ਦੇ ਵਿੱਚ ਸੁਧਾਰ ਲਹਿਰ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਨਹੀਂ, ਚਲੋ ਇਹ ਉਹਨਾਂ ਦੇ ਲਫ਼ਜ਼ ਨੇ, ਉਹਨਾਂ ਨੂੰ ਕੀ ਕਹਿ ਸਕਦੇ ਹਾਂ। ਇਹ ਤੇ ਪਹਿਲੀ ਵਾਰ ਹੀ ਸੁਣ ਰਹੇ ਹਾਂ ਕਿ ਇੱਕ ਬੰਦਾ ਰੁੱਖ ਨੂੰ ਆਰੀ ਫੇਰ ਰਿਹਾ ਹੋਵੇ ਤੇ ਦੂਜਾ ਕਹੇ ਵੀ ਕਾਹਨੂੰ ਕਰਦਾ ਆ, ਤੇ ਉਹ ਕਹੇ ਕਿ ਮੈਂ ਇਹਦੀਆਂ ਜੜ੍ਹਾਂ ਮਜ਼ਬੂਤ ਕਰ ਰਿਹਾ ਹਾਂ। ਇਹ ਤੇ ਉਹ ਗੱਲ ਹੈ। ਤੇ ਚਲੋ ਉਹਨਾਂ ਦੇ ਲਫ਼ਜ਼ ਨੇ, ਉਹ ਜੋ ਮਰਜ਼ੀ ਕਹੀ ਜਾਂਦੇ ਨੇ, ਪਰ ਜਿੱਥੇ ਉਹਨਾਂ ਦੀਆਂ ਤਾਰਾਂ ਹਿੱਲਦੀਆਂ ਨੇ ਉਹ ਲੋਕ ਕਦਾਚਿਤ ਵੀ ਸ਼੍ਰੋਮਣੀ Akali Dal ਨੂੰ ਮਜ਼ਬੂਤ ਨਹੀਂ ਦੇਖਣਾ ਚਾਹੁੰਦੇ, ਤੇ ਉਹਨਾਂ ਦੇ ਇਸ਼ਾਰਿਆਂ ਤੇ ਨੱਚਣ ਵਾਲੇ ਕਿਵੇਂ ਅਜਿਹਾ ਕਰ ਸਕਦੇ ਆ ਕਿ ਇਹ ਜਿਹੜੇ ਇਹਨਾਂ ਨੇ ਕਦਮ ਪੁੱਟਣੇ ਉਹ ਵੀ ਤੇ ਉਹਨਾਂ ਲੋਕਾਂ ਦੇ ਕਹਿਣ ਤੇ ਪੁੱਟੇ ਆ ਜਿਹੜੇ Akali Dal ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ।
ਜੀ, ਬਹੁਤ ਬਹੁਤ ਸ਼ੁਕਰੀਆ ਵਲਟੋਹਾ ਸਾਹਿਬ।
ਤਾਂ ਸ਼੍ਰੋਮਣੀ Akali Dal ਦੇ ਲੀਡਰ Virsa Singh Valtoha ਦੇ ਨਾਲ ਗੱਲਬਾਤ ਸੀਗੀ ਜੋ ਕਿ ਤੁਸੀਂ ਸੁਣੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਬਾਗੀ ਧੜਾ ਸ਼੍ਰੋਮਣੀ Akali Dal ਦੀਆਂ ਜੜ੍ਹਾਂ ਵੱਢ ਰਿਹਾ ਹੈ। ਇਸ ਦੇ ਨਾਲ ਹੀ ਸਪਸ਼ਟੀਕਰਨ ਦੇ ਉੱਪਰ ਵੀ ਉਹਨਾਂ ਦੇ ਵੱਲੋਂ ਜਵਾਬ ਦਿੱਤਾ ਹੈ ਕਿ ਜੋ ਸਮਾਂ ਦਿੱਤਾ ਗਿਆ ਉਸ ਸਮੇਂ ਦੇ ਅੰਦਰ ਅੰਦਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣਾ ਸਪਸ਼ਟੀਕਰਨ ਦਿੱਤਾ ਜਾਵੇਗਾ। ਤਾਂ ਫਿਲਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ, ਫਿਰ ਮੁਲਾਕਾਤ ਹੋਵੇਗੀ, ਤਦ ਤੱਕ ਲਈ ਵੇਖਦੇ ਰਹੋ Tv Punjab.